ਘੁੱਗੀ ਨੇ ਇੱਕ ਆਲ੍ਹਣਾ ਪਾਇਆ ਹੋਇਆ, ਕਿਉਂਕਿ ਦਰਖਤ ਤਾਂ ਘੱਟ ਗਏ, ਦਰਖਤ ਤਾਂ ਲੋਕ ਪੱਟ ਤੇ ਲੋਕਾਂ ਨੇ, ਪੰਛੀ ਵਿਚਾਰੇ ਕੀ ਕਰਨਗੇ।
ਐ ਨੀ ਯਾਦ ਕਰਿਆ ਕਰੇਂਗੀ, ਆੜਾ ਨੀ ਹੋ ਕੇ ਭਰਿਆ ਕਰੇਂਗੀ।
ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਾਰੇ ਵਧੀਆ ਹੋਣਗੇ। ਜਿਹੜੇ ਵੀਰ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਚੰਗੀ ਵੀਡੀਓ। ਤੇ ਆਪਾਂ ਨੇ ਲਾਤੀ ਸਬਜ਼ੀ ਘਰੇ, ਚੌਲੇ, ਭਿੰਡੀਆਂ, ਤਰਬੂਜ। ਤੇ ਸਾਰੇ ਵੀਰ ਜਿੱਥੇ ਤੱਕ ਹੋ ਸਕਦਾ ਆਪਦੇ ਆਪਦੇ ਘਰ ਦੀ ਸਬਜ਼ੀ ਆਪਦੇ ਹੱਥਾਂ ਨਾਲ ਲਾਇਆ ਕਰੋ, ਬਾਹਰੋਂ ਨਾ ਲਿਆ ਕਰੋ। ਤੇ ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ ਬਾਈ। ਤੇ ਅਕਸਰ ਜਦੋਂ ਮਾਂ ਬਾਪ ਬੁੜੇ ਹੋ ਜਾਂਦੇ ਨੇ, ਆਪਾਂ ਆਪਣੇ ਸਿਰ 'ਤੇ ਉਹ ਬੋਝ ਬਣ ਜਾਂਦੇ ਨੇ ਆਪਣੇ ਹਿਸਾਬ ਨਾਲ। ਜਿਹਨੇ ਨੌ ਮਹੀਨੇ ਕੁੱਖ 'ਚ ਪਾਲਿਆ ਹੁੰਦਾ, ਉਹ ਜਿਹੜਾ ਜਿਹੜਾ ਜਿਹੜੀ ਮਾਂ ਨੌ ਮਹੀਨੇ ਕੁੱਖ 'ਚ ਪਾਲਦੀ ਹੈ, ਉਹ ਆਪਦੇ ਪੁੱਤ 'ਤੇ ਇੱਕ ਦਿਨ ਬੋਝ ਬਣ ਜਾਂਦੀ ਹੈ। ਉਹ ਤੁਹਾਨੂੰ ਅੱਜ ਦਿਖਾਉਣੇ ਆ ਵੀ ਇੱਕ ਮਾਂ ਹੈ ਜਿਹੜੀ ਕਿੰਨੇ ਦੁੱਖ ਪਾਲ ਕੇ ਕਿੰਨੇ ਦੁੱਖ ਪਾਲ ਕੇ ਆਪਦੇ ਬੱਚੇ ਨੂੰ ਪੈਦਾ ਕਰਦੀ ਹੈ, ਅਤੇ ਇੱਕ ਦਿਨ ਇਹ ਕਹਾਉਣ ਵਾਸਤੇ ਵੀ ਤੂੰ ਮੇਰੇ 'ਤੇ ਬੋਝ ਹੈ, ਇਹ ਕਹਾਉਣ ਵਾਸਤੇ ਨੌ ਮਹੀਨੇ ਢਿੱਡ 'ਚ ਪਾਲਦੀ ਹੈ, ਫਿਰ ਬੱਚੇ ਨੂੰ ਪਾਲਦੀ ਹੈ, ਅਤੇ ਉਦੋਂ ਬਾਅਦ ਬੱਚਾ ਮਤਲਬ ਇਹ ਸਭ ਭੁੱਲ ਜਾਂਦਾ। ਤੁਹਾਨੂੰ ਦਿਖਾਉਣੇ ਅੱਜ, ਤੁਹਾਨੂੰ ਦੱਸਦੇ ਹਾਂ ਵੀ ਮਾਂ ਕੀ ਚੀਜ਼ ਹੁੰਦੀ ਹੈ। ਆਹ ਦੇਖੋ, ਇੱਕ ਘੁੱਗੀ ਨੇ ਇੱਕ ਘੁੱਗੀ ਨੇ ਮਤਲਬ ਚੈਨਲ 'ਤੇ, ਬਿਜਲੀ ਵਾਲੇ ਖੰਭੇ ਦੇ ਚੈਨਲ 'ਤੇ ਆਪਦਾ ਆਲ੍ਹਣਾ ਬਣਾ ਰੱਖਿਆ। ਅੱਜ ਤਰੀਕ ਹੈਗੀ ਹੈਗੀ ਪੰਜਵਾਂ ਮਹੀਨਾ, ਅੱਜ ਅੱਜ ਤਰੀਕ ਹੈਗੀ ਹੈ ਪੰਜ ਤਰੀਕ, ਚੌਥਾ ਮਹੀਨਾ ਦੋ ਹਜ਼ਾਰ ਪੱਚੀ। ਤੁਸੀਂ ਆਹ ਦੇਖ ਲਓ ਵੀ ਮੂਹਰੇ ਚੈਨਲ ਤਪਣ ਲੈ ਰਿਹਾ ਅਤੇ ਘੁੱਗੀ ਨੇ ਇੱਕ ਆਲ੍ਹਣਾ ਪਾਇਆ ਹੋਇਆ, ਕਿਉਂਕਿ ਦਰਖਤ ਤਾਂ ਘੱਟ ਗਏ, ਦਰਖਤ ਤਾਂ ਲੋਕ ਪੱਟ ਤੇ ਲੋਕਾਂ ਨੇ, ਪੰਛੀ ਵਿਚਾਰੇ ਕੀ ਕਰਨਗੇ। ਅਤੇ ਪੂਰੀ ਧੁੱਪ ਪੈ ਰਹੀ ਹੈ, ਦੁਪਹਿਰਾ ਸਾਰਾ ਉੱਤੇ ਹੋ ਰਿਹਾ ਹੈਗਾ, ਅਤੇ ਤੁਸੀਂ ਐਂ ਲਾ ਲਓ ਵੀ ਮੂਹਰੇ ਚੈਨਲ ਹੈ, ਚੈਨਲ ਗਰਮ ਹੋ ਰਿਹਾ ਪੂਰਾ, ਅਤੇ ਵਿਚਾਰੀ ਆਪਦੇ ਬੱਚਿਆਂ ਲਈ ਇੰਨੀ ਤਕਲੀਫ, ਇੰਨੀ ਮਤਲਬ ਪੀੜਤ ਝੱਲ ਰਹੀ ਹੈ, ਤਕਲੀਫ ਹੋ ਰਹੀ ਹੈ, ਮਤਲਬ ਮੂਹਰੇ ਸੇਕ ਮਾਰਦਾ ਹੈਗਾ, ਪਰ ਬੈਠੀ ਹੈ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਆਪਣੇ ਮਾਂ ਬਾਪਾਂ ਦੀ ਜ਼ਰੂਰ ਕਦਰ ਕਰਿਆ ਕਰੋ। ਹੱਥ ਜੋੜ ਕੇ ਬੇਨਤੀ ਹੈ ਵੀ ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ, ਉਹਨਾਂ ਨੂੰ ਬੋਝ ਨਾ ਸਮਝਿਆ ਕਰੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।